ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਰੈਡੀ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਆਏ ਹੋਏ ਨੇ, ਕਾਫੀ ਸਾਰੇ ਪ੍ਰਿੰਟ ਦੇ ਉੱਪਰ ਆਪਣੇ ਡਿਜ਼ਾਈਨਿੰਗ ਰੈਡੀ ਕਰਵਾਈ ਹੈਗੀ। ਪ੍ਰਿੰਟ ਵਾਲੇ ਸੂਟ ਵੀ ਤੁਹਾਨੂੰ ਮਿਲ ਜਾਣਗੇ ਤੇ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਵਾਲੇ ਵੀ ਤੁਹਾਨੂੰ ਮਿਲ ਜਾਣਗੇ। ਕਿਸੇ ਵੀ ਫੈਬਰਿਕ 'ਚ ਤੁਸੀਂ ਲੈਣਾਗਾ, ਹਰ ਇੱਕ ਤਰ੍ਹਾਂ ਦੀ ਫੈਬਰਿਕ ਆਪਣੇ ਕੋਲ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ, ਆਪਣੀ ਸਾਰੀ ਡਿਟੇਲ ਸਾਨੂੰ ਦੱਸ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨਿੰਗ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਬਾਕਸ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਆਪਣੇ ਜਿਹੜੇ ਅੱਜ ਵਾਲੇ ਸੂਟ ਨੇ, ਸਾਰੇ ਆਪਣੇ ਬਹੁਤ ਸੋਹਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇ ਕਿ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦਿਖਾਉਣਾ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ। ਦੇਖੋ, ਜਿਹੜਾ ਆਪਣਾ ਪਹਿਲਾ ਸੂਟ ਅੱਜ ਦਾ, ਇਹ ਆਪਣੇ ਮੈਲਬਰੀ ਕਾਟਨ ਤੇ ਰੈਡੀ ਕਰਵਾਇਆ ਹੈਗਾ। ਮੈਲਬਰੀ ਦੀ ਫੈਬਰਿਕ ਹੈ ਇਹਦੀ ਤੇ ਇਹਦਾ ਜਿਹੜਾ ਮਹਿੰਦੀ ਕਲਰ ਹੁੰਦਾਗਾ, ਲਾਈਟ ਡਾਰਕ ਜਾਂ ਮਹਿੰਦੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਇਹਦਾ। ਡਾਰਕ ਮਹਿੰਦੀ ਕਲਰ ਤੇ ਰੈਡੀ ਕਰਵਾਇਆ ਆਪਾਂ ਨੇ ਇਹ ਸੂਟ ਆਪਣਾ। ਬਹੁਤ ਸੋਹਣਾ ਕਲਰ ਆ ਦੇਖੋ, ਤੇ ਇਹ ਵਾਲਾ ਦੇਖੋ ਤੇ ਵਰਕ ਹੋਇਆ ਹੈਗਾ ਸਾਰਾ। ਇਹਦੇ ਕੱਟ ਵਰਕ ਕੱਟੇ ਹੋਏ ਨੇਗੇ, ਤਾਂ ਕਰਕੇ ਹਨਾ ਆਪਣੀ ਐਦਾਂ ਸੈਟਿੰਗ ਜੀ ਨਹੀਂ ਆ ਰਹੀ ਹੈਗੀ। ਦੇਖੋ, ਇਹ ਵਾਲੇ ਤੇ ਕੱਟ ਵਰਕ ਹੋਇਆ ਹੈਗਾ ਮਹਿਰੂਨ ਜਿਹੇ ਸ਼ੇਡ ਦੇ ਨਾਲ। ਆਪਣੇ ਚੱਕ ਘੇਰੇ ਤੇ ਕੱਟ ਵਰਕ ਆ। ਇੱਕ ਇੱਕ ਫਲਾਰ ਆ ਗਿਆ ਇਹਦੇ ਇੱਕ ਘੇਰੇ ਦੇ ਖੁੰਝ ਦੇ ਉੱਪਰ, ਇੱਕ ਆ ਗਿਆ ਇੱਥੇ ਹਿੱਪ ਦੇ ਉੱਪਰ। ਦੇਖੋ, ਇਹ ਵਾਲਾ ਡਿਜ਼ਾਈਨ ਤਿਆਰ ਹੋਇਆ ਹੈਗਾ ਆਪਣਾ ਕੱਟ ਵਰਕ ਦੇ ਨਾਲ। ਇਹਦੇ ਬੈਕ ਸਾਈਡ ਵੀ ਇਦਾਂ ਹੀ ਕੱਟ ਵਰਕ ਹੋਏ ਹੋਏ ਨੇਗੇ। ਬੈਕ ਸਾਈਡ ਵੀ ਸਾਰੇ ਇਦਾਂ ਹੀ ਨੇ ਕੱਟ ਵਰਕ ਹੋਏ ਹੋਏ। ਫਲਾਰ ਨੇ ਜਿਹੜੇ ਦੋ, ਇਹ ਫਰੰਟ ਸਾਈਡ ਤੇ ਨੇ, ਹੋਰ ਇਹਦੇ ਕੋਈ ਵਰਕ ਨਹੀਂ ਹੈਗਾ। ਤੇ ਨਾਲ ਇਹਦੇ ਆਪਾਂ ਨੂੰ ਬਾਂਹ ਦਾ ਵਰਕ ਮਿਲੂਗਾ ਐਦਾਂ। ਦੇਖੋ, ਆਹ ਵਾਲਾ ਬਾਂਹ ਤੇ ਵਰਕ ਹੋਇਆ ਹੈ ਛੋਟੇ ਜਿਹੇ ਫਲਾਰ ਦੇ ਨਾਲ ਇਦਾਂ। ਜਦੋਂ ਕੱਟ ਵਰਕ ਕੱਟੇ ਹੋਣ ਹਨਾ, ਫਿਰ ਥੋੜੀ ਜੀ ਆਪਾਂ ਨੂੰ ਦਿਖਾਉਣ ਦੇ ਵਿੱਚ ਦਿੱਕਤ ਆਉਂਦੀ ਹੈਗੀ ਸੂਟ, ਕਿਉਂਕਿ ਉਹ ਕੱਟ ਹੋ ਜਾਂਦਾ ਨਾਲੋਂ ਕੱਪੜਾ। ਤੇ ਡਿਜ਼ਾਈਨ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਗਿਆ। ਇਹ ਬਾਂਹ ਦੇ ਉੱਪਰ ਆ ਗਿਆ ਤੇ ਆਪਣਾ ਆ ਗਿਆ ਘੇਰੇ ਦੇ ਉੱਪਰ ਇੱਕ ਫਲਾਰ ਤੇ ਇੱਕ ਹਿੱਪ ਦੇ ਉੱਪਰ। ਦੋਨੋਂ ਸਾਈਡ ਆਪਣੇ ਬੈਕ ਸਾਈਡ, ਫਰੰਟ ਸਾਈਡ ਦੇ ਕੱਟ ਵਰਕ ਹੋਏ ਹੋਏ ਨੇਗੇ। ਦੁਪੱਟਾ ਤੁਸੀਂ ਜਿਵੇਂ ਦਾ ਵੀ ਚਾਹੋ ਆਪਣਾ ਉਵੇਂ ਦਾ ਕਰਵਾ ਸਕਦੇ ਹੋਗੇ। ਟਾਈ ਡਾਈ ਕਰਵਾਉਣਾ, ਕਲਰ ਦਾ ਕਰਵਾਉਣਾ, ਕਿਸੇ ਵੀ ਫੈਬਰਿਕ 'ਚ ਕਰਵਾਉਣਾਗਾ। ਇਹ ਆਪਣਾ ਸੁੱਕਾ ਮਹਿੰਦੀ ਜਿਹਾ ਕਲਰ ਹੁੰਦਾ ਜਿਹੜਾ ਡਾਰਕ ਮਹਿੰਦੀ ਜਾਂ, ਉਹ ਮੈਲਬਰੀ ਦੀ ਫੈਬਰਿਕ ਤੇ ਕਰਵਾਇਆ ਆਪਾਂ ਨੇ। ਤੁਸੀਂ ਕਿਸੇ ਹੋਰ ਫੈਬਰਿਕ ਤੇ, ਕੈਮਰਿਕ ਵਗੈਰਾ ਤੇ ਕਰਾਉਣਾ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਤਿਆਰ ਹੋਇਆ ਹੈ। ਇਹ ਕੈਮਰਿਕ ਤੇ ਤਿਆਰ ਹੋਇਆ ਆਪਣਾ ਤੇ ਇਹਦਾ ਰੋਇਲ ਬਲੂ ਕਲਰ ਹੈਗਾ। ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਆ।
ਦੇਖੋ, ਇਹ ਵਾਲਾ ਇਹਦਾ ਡਿਜ਼ਾਈਨ ਆ। ਦੇਖੋ, ਮਸ਼ੀਨ ਵਰਕ ਦਾ ਬਹੁਤ ਸੋਹਣਾ ਡਿਫਰੈਂਟ ਜਿਹਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੋਇਆ ਹੈਗਾ। ਦੇਖੋ ਇਹ ਵਾਲਾ, ਇਹਦੇ ਗਲੇ ਤੇ ਵੀ ਵਰਕ ਆਊਗਾ ਇਦਾਂ। ਆਹ ਵਾਲਾ ਗਲੇ ਤੇ ਵਰਕ ਆ ਗਿਆ ਇਹਦੇ ਇਦਾਂ, ਵੀ ਸ਼ੇਪ ਜਿਹਾ ਗਲਾ ਬਣਿਆ ਹੋਇਆ ਹੈਗਾ। ਗਲੇ ਦੀ ਜਿਹੜੀ ਆਪਣੀ ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ, ਦੇਖੋ ਇਦਾਂ। ਫਿਰ ਇਹਦੇ ਸਾਰੇ ਫਰੰਟ ਦੇ ਉੱਪਰ, ਸ਼ਰਟ ਦੇ ਉੱਪਰ ਬੂਟੀਆਂ ਆਉਣਗੀਆਂ ਤੇ ਆਪਣੇ ਘੇਰੇ ਤੇ ਇਦਾਂ ਵੇਲ ਆਊਗੀ। ਬਹੁਤ ਸੋਹਣਾ ਦੇਖੋ ਡਿਫਰੈਂਟ ਜਿਹਾ ਵਰਕ ਆਪਣਾ ਤਿਆਰ ਹੋਇਆ। ਗਲੇ ਦਾ ਵਰਕ, ਸਾਰੀ ਸ਼ਰਟ 'ਚ ਬੂਟੀਆਂ ਤੇ ਘੇਰੇ ਤੇ ਵੇਲ ਬਣੀ ਹੋਈ ਹੈ। ਤੇ ਸੇਮ ਇਦਾਂ ਹੀ ਵੇਲ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਮਿਲੂ। ਤੁਸੀਂ ਬਾਟਮ ਤੇ ਕਰਵਾਉਣੀ ਆ, ਉਹ ਵੀ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ। ਤੇ ਇਹਦੇ ਵਿੱਚ ਕੁਝ ਆਪਣਾ ਹੋਰ ਐਡ ਕਰਵਾਉਣ ਵਾਲਾ ਵਰਕ ਆ, ਜੇ ਤੁਸੀਂ ਆਪਣਾ ਹਨਾ ਕਰਵਾਉਣਾ ਤਾਂ ਬਾਟਮ ਦਾ ਵਰਕ ਐਡ ਕਰਵਾ ਸਕਦੇ ਹੋ, ਜੇ ਸਕਿਪ ਕਰਵਾਉਣਾ ਗਾ ਤਾਂ ਵਿੱਚ ਆਹ ਬੂਟੀਆਂ ਸਕਿਪ ਕਰਵਾ ਸਕਦੇ ਹੋ, ਜਾਂ ਆਪਣਾ ਨੈਕ ਦਾ ਵਰਕ ਆ ਜਿਹੜਾ ਇਹ ਸਕਿਪ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਇਹ ਵੇਲ ਵਧੀਆ ਲੱਗੀ, ਕਈ ਵਾਰੀ ਆਪਣੇ ਕਿਸੇ ਵੀ ਸੂਟ 'ਚ ਚੱਕ ਕੇ ਕੋਈ ਵੀ ਕਸਟਮਰ ਨਾ ਆਪਣੀ ਵੇਲ ਜੇ ਪਸੰਦ ਆਉਂਦੀ ਹੈ ਤਾਂ ਉਹ ਜਿਵੇਂ ਆਪਣੇ ਚਾਕਾਂ ਘੇਰੇ ਤੇ ਵੇਲ ਬਣਦੀ ਹੁੰਦੀ ਹੈ, ਐਦਾਂ ਤੁਸੀਂ ਉਹਦਾ ਵੀ ਰੈਡੀ ਕਰਵਾ ਸਕਦੇ ਹੋ ਇਹਨੂੰ। ਆਹ ਵਾਲੀ ਵੇਲ ਆ ਜਿਹੜੀ ਸਾਰੀ ਆਪਣੀ ਚਾਕ ਤੇ ਘੇਰੇ ਦੇ ਉੱਪਰ ਵੀ ਆ ਜੂਗੀ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਿਸੇ ਵੀ ਫੈਬਰਿਕ 'ਚ, ਕਿਸੇ ਵੀ ਕਲਰ 'ਚ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਕੈਮਰਿਕ 'ਚ ਆਪਣਾ ਸੂਟ ਆ, ਕੈਮਰਿਕ 'ਚ ਕਿਸੇ ਵੀ ਤਰ੍ਹਾਂ ਦਾ ਕਲਰ ਤੁਸੀਂ ਡਾਰਕ ਲਾਈਟ ਜਿਵੇਂ ਵੀ ਚਾਹੋ ਉਵੇਂ ਲੈ ਸਕਦੇ ਹੋ। ਸੇਮ ਵਰਕ ਦੇ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਇਹ ਵਾਲਾ ਸੂਟ ਆ ਦੇਖੋ, ਇਹ ਆਪਾਂ ਨੇ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ ਤੇ ਇਹਦਾ ਆਪਣਾ ਓਨੀਅਨ ਸ਼ੇਡ ਹੈਗਾ, ਪਿੰਕ ਓਨੀਅਨ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈਗਾ। ਆਪਾਂ ਇਹਨੂੰ ਥੋੜੀ ਜਿਹੀ ਪੀਚ ਦੀ ਟੋਨ ਵੀ ਕਹਿ ਸਕਦੇ ਹੈਗੇ। ਤੇ ਮਸਲੀਨ ਦੀ ਇਹ ਫੈਬਰਿਕ, ਮਸਲੀਨ ਜਿਹੜਾ ਆਪਣਾ ਗਰਮੀਆਂ ਵਾਲਾ ਵਧੀਆ ਫੈਬਰਿਕ ਆ ਇਹ। ਆਪਾਂ ਸਾਰੇ ਜਿਸ ਤਰ੍ਹਾਂ ਦੇ ਵੀ ਚਾਹੀਏ party wear suit, daily wear suit ਆਪਾਂ ਮਸਲੀਨ ਦੇ ਉੱਪਰ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਤੇ ਮਸਲੀਨ ਦੇ ਵਿੱਚ ਤੁਹਾਨੂੰ ਕਾਫੀ ਕਲਰ ਵਗੈਰਾ ਮਿਲ ਜਾਂਦੇ ਨੇ। ਅਗਰ ਜੇ ਕੋਈ ਕਲਰ ਨਹੀਂ ਵੀ ਮਿਲੂਗਾ ਤਾਂ ਮਸਲੀਨ ਆਪਾਂ ਨੂੰ ਵਾਈਟ ਦੇ ਵਿੱਚ ਵੀ ਮਿਲਦਾ ਹੈਗਾ। ਆਪਾਂ ਇਹ ਤੇ ਟਾਈ ਡਾਈ ਵੀ ਕਰਵਾ ਸਕਦੇ ਹਾਂ, ਆਪਾਂ ਇਹਨੂੰ ਕਲਰਫੁਲ ਡਾਈ ਵੀ ਕਰਵਾ ਸਕਦੇ ਹਾਂਗੇ। ਤੇ ਹਾਂਜੀ ਦੇਖੋ, ਇਹ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਐਦਾਂ ਸੈਂਟਰ ਪੈਨਲ ਹੀ ਨੇਗੇ ਸਾਰੇ ਇਹਦੇ। ਦੇਖੋ ਐਦਾਂ ਸ਼ਰਟ ਦੇ ਉੱਪਰ ਸੈਂਟਰ ਪੈਨਲ ਨੇਗੇ। ਆਪਾਂ ਮਜੈਂਟਾ ਕਲਰ ਤੇ ਮਸਟਰਡ ਕਲਰ ਤੇ ਆਫ ਵਾਈਟ ਕਲਰ, ਤਿੰਨ ਕਲਰਾਂ ਦਾ ਕੰਬੀਨੇਸ਼ਨ ਰੱਖਿਆ ਹੈਗਾ ਇਹਦੇ ਵਿੱਚ, ਓਨੀਅਨ ਸ਼ੇਡ ਦੇ ਵਿੱਚ। ਇਹ ਇਹਦਾ ਫਰੰਟ ਵਰਕ ਸੀਗਾ ਆਪਣਾ ਸ਼ਰਟ ਦਾ ਤੇ ਇਹਦੀ ਬਾਜੂ ਦਾ ਵਰਕ ਤੁਹਾਨੂੰ ਦਿਖਾਉਣੇ ਹੈਗੇ। ਇਹਦਾ ਕਾਫੀ ਸੋਹਣਾ ਬਣਿਆ ਹੋਇਆ ਹੈਗਾ। ਦੇਖੋ ਇਹ ਵਾਲਾ ਬਾਂਹ ਦਾ ਵਰਕ ਆ ਗਿਆ ਪੂਰਾ ਡਿਫਰੈਂਟ ਜਿਹਾ। ਦੇਖੋ ਹੈਵੀ ਵਰਕ ਬਾਂਹ ਦਾ ਵਰਕ ਹੈਗਾ। ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰਾ ਦਿਖਾ ਦਿੰਦੇ ਆ। ਵਰਕ ਦੀ ਫਿਨਿਸ਼ਿੰਗ ਆ ਜਿਹੜੀ ਤੁਹਾਨੂੰ ਪੂਰੀ ਵਧੀਆ ਮਿਲੂ, ਕਲੀਅਰ ਮਿਲੂ, ਸਾਫ਼ ਮਿਲੂਗੀ। ਵਰਕ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਜ਼ਰ ਨਹੀਂ ਆਉਣੀ ਹੈਗੀ। ਵਰਕ ਤੁਹਾਨੂੰ ਪੂਰਾ ਵਧੀਆ ਕਲੀਅਰ ਮਿਲੂਗਾ। ਅਗਰ ਤੁਸੀਂ ਉਹ ਹੈਵੀ ਵਰਕ ਪਸੰਦ ਨਹੀਂ ਕਰਦੇ, ਜਿਵੇਂ ਆਹ ਸੈਂਟਰ ਪੈਨਲ ਬਣੇ ਹੋਏ ਨੇਗੇ, ਤੁਸੀਂ ਇਦਾਂ ਹੀ ਆਪਣੀ ਬਾਂਹ ਦੇ ਉੱਪਰ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਉਹ ਹੈਵੀ ਕਰਾਉਣਾਗਾ, ਇਹੀ ਆਪਣਾ ਸੇਮ ਬਾਂਹ ਦੇ ਉੱਪਰ, ਇਹੀ ਆਪਣਾ ਸੇਮ ਬਾਟਮ ਦੇ ਉੱਪਰ। ਕਲਰਫੁਲ ਦੁਪੱਟਾ ਕਰਵਾਉਣਾਗਾ, ਇੱਕ ਕਲਰ ਦਾ ਕਰਵਾਉਣਾ, ਚਨੂਨ ਦਾ, ਸੈਮੀ ਦਾ, ਹਨਾ, ਜਿਵੇਂ ਤੁਹਾਨੂੰ ਪਸੰਦ ਆ। ਮਸਲੀਨ ਸੁਪਰਨੈਟ ਵਗੈਰਾ ਜੋ ਅੱਜ ਕੱਲ੍ਹ ਚੱਲ ਰਿਹਾ ਗਰਮੀਆਂ ਦੇ ਲਈ, ਦੁਪੱਟੇ ਆਪਣੇ ਕੋਲ ਕਾਫੀ ਆਏ ਹੋਏ ਨੇਗੇ ਨਵੇਂ ਨਵੇਂ ਫੈਬਰਿਕ ਦੇ ਵਿੱਚ। ਜਿਵੇਂ ਤੁਸੀਂ ਚਾਹੋਗੇ ਉਸੇ ਨਾਲ ਤੁਹਾਨੂੰ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ, ਸੇਮ ਵਰਕ ਦੇ ਨਾਲ, ਸੇਮ ਫੈਬਰਿਕ ਦੇ ਨਾਲ, ਅਲੱਗ ਫੈਬਰਿਕ, ਜਿਵੇਂ ਤੁਹਾਡੀ ਚੋਇਸ ਆ ਜੀ।
ਹਾਂਜੀ, ਆਪਾਂ ਜਿਹੜਾ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਗ੍ਰੀਨ ਮਹਿੰਦੀ ਕਲਰ ਹੈਗਾ, ਬਿਲਕੁਲ ਲਾਈਟ ਜਿਹਾ ਮਹਿੰਦੀ ਕਲਰ ਹੈ ਜਿਹੜਾ ਆਪਾਂ ਗਰਮੀਆਂ ਵਿੱਚ ਵੀਅਰ ਕਰ ਸਕੀਏ। ਜ਼ਿਆਦਾ ਇਹ ਡਾਰਕ ਕਲਰ ਨਹੀਂ ਹੈਗਾ ਮਹਿੰਦੀ, ਬਿਲਕੁਲ ਲਾਈਟ ਜਿਹਾ ਗ੍ਰੀਨ ਕਲਰ ਹੈਗਾ ਇਹ। ਦੇਖੋ, ਲਾਈਟ ਮਹਿੰਦੀ। ਇਹ ਆਪਣੀ ਮਸਲੀਨ ਦੀ ਫੈਬਰਿਕ ਹੈਗੀ, ਮਸਲੀਨ ਦੀ ਫੈਬਰਿਕ ਆ ਤੇ ਆਪਣਾ ਜਿਹੜਾ ਮਹਿੰਦੀ ਜਿਹੜਾ ਕਲਰ ਹੈਗਾ। ਹਾਂਜੀ, ਜਿਹੜਾ ਇਹਦਾ ਵਰਕ ਹੈਗਾ ਦੇਖੋ ਆਪਣਾ, ਇਹ ਸਾਰਾ ਇਦਾਂ ਚਾਕਾਂ ਘੇਰੇ ਦੇ ਉੱਪਰ ਹੋਇਆ ਹੋਇਆ ਹੈਗਾ। ਸਾਰਾ ਇਦਾਂ ਚਾਕ ਘੇਰੇ ਦੇ ਉੱਪਰ ਵਰਕ ਆ ਜਿਹੜਾ ਆਪਣਾ ਹੋਇਆ ਹੋਇਆ ਹੈਗਾ। ਦੇਖੋ, ਸਾਰਾ ਐਦਾਂ ਬਣਿਆ ਹੋਇਆ ਹੈਗਾ ਸਾਰਾ ਇਹ। ਤੁਸੀਂ ਆਪਣੀ ਫੈਬਰਿਕ ਕੈਮਰਿਕ ਤੇ, ਮਸਲੀਨ ਤੇ, ਲਿਨਨ ਕਾਟਨ ਦੇ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋ। ਆਪਾਂ ਸਾਰਾ ਮਸ਼ੀਨ ਵਰਕ 'ਚ ਦੇਖੋ ਇਦਾਂ ਰੈਡੀ ਕਰਵਾਇਆ। ਕੱਲਾ ਘੇਰੇ ਦਾ ਵਰਕ ਕਰਵਾਉਣਾ ਤੁਸੀਂ ਤਾਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਐਦਾਂ ਹੀ ਸੇਮ ਡਿਜ਼ਾਈਨ ਰੈਡੀ ਕਰਵਾਉਣਾਗਾ, ਐਦਾਂ ਸੇਮ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੇਖੋ ਕੰਟਰਾਸਟ ਦੁਪੱਟਾ ਬਹੁਤ ਸੋਹਣਾ ਲੱਗੂਗਾ। ਜਿਵੇਂ ਆਹ ਰਸਟ ਔਰੇਂਜ ਸ਼ੇਡ ਹੈਗੀ, ਇਹਦੇ ਵਿੱਚ ਕੰਟਰਾਸਟ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਨਾਲ ਇਹਦੇ ਕੀਤਾ ਹੋਇਆ। ਤੁਸੀਂ ਭਾਵੇਂ ਟਾਈ ਡਾਈ ਕਰਵਾਓ। ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਦੇਖੋ, ਐਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈ। ਬਿਲਕੁਲ ਯੂਨੀਕ ਜਿਹੇ, ਸੋਬਰ ਜਿਹੇ ਆਪਾਂ ਥ੍ਰੈਡ ਲਾ ਕੇ ਸਾਰਾ ਜਿਹੜਾ ਸੂਟ ਇਹ ਰੈਡੀ ਕਰਵਾਇਆ। ਹੁਣ ਫੈਬਰਿਕ ਦੀ ਸਿਲੈਕਸ਼ਨ ਤੁਹਾਡੀ ਆਪਣੀ ਆ, ਪਰ ਮੈਨੂੰ ਕਿਸੇ ਤੇ ਵੀ ਆਪਣਾ ਕਰਵਾ ਸਕਦੇ ਹੋਗੇ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਤੇ। ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਉਹ ਆ ਚੁੱਕਿਆ ਹੈਗਾ। ਹਾਂਜੀ, ਸੇਮ ਰੈਡੀ ਕਰਵਾਉਣਾਗਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਨੇ ਬਹੁਤ ਸੋਹਣੇ ਵਰਕ ਦੇ ਨਾਲ, ਡਿਫਰੈਂਟ ਵਰਕ ਦੇ ਨਾਲ ਆਪਾਂ ਤਿਆਰ ਕਰਵਾਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਦੇਖ ਕੇ ਆਪਣਾ ਸਾਰੀ ਡਿਟੇਲ ਨਾਲ ਆਪਣਾ ਫੈਬਰਿਕ ਵਗੈਰਾ ਸਾਰਾ ਦੇਖ ਕੇ ਨਾ ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਮੈਂ ਦੱਸਿਆਗਾ, ਆਪਣਾ ਵਰਕ ਚੇਂਜ ਕਰਵਾ ਕੇ, ਡਿਫਰੈਂਟ ਫੈਬਰਿਕ ਦੇ ਨਾਲ, ਡਿਫਰੈਂਟ ਵਰਕ ਦੇ ਨਾਲ, ਐਡ ਸਕਿਪ ਕਰਵਾ ਕੇ ਆਪਣਾ ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਵੇਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈਣਾ, ਵਿਦ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਤੁਹਾਡੀ ਆਪਣੀ ਚੁਆਇਸ ਹੈਗੀ। ਹਾਂਜੀ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੂਟ ਤਿਆਰ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।